ਜੀ, ਪਹਿਲਾਂ ਤਾਂ ਮੈਂ ਅੱਜ ਬਾਬਾ ਸਾਹਿਬ ਅੰਬੇਦਕਰ ਦਾ ਜਨਮ ਦਿਹਾੜਾ ਹੈ ਔਰ ਮੈਂ ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦਿਨ ਦੀਆਂ, ਸੰਵਿਧਾਨ ਦੇ ਨਿਰਮਾਤਾ ਦੇ ਜਨਮ ਦਿਨ ਦੀਆਂ ਮੁਬਾਰਕਬਾਦ ਦਿੰਦਾ ਔਰ ਨਾਲ ਹੀ ਨਾਲ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਕਿ ਐਸੇ ਵਿਅਕਤੀ ਜਿਨ੍ਹਾਂ ਨੇ ਦੇਸ਼ ਦੇ ਦੱਬੇ ਮਿੱਧੇ ਕੁਚਲਿਆਂ ਦਾ ਜੀਵਨ ਉੱਚਾ ਚੁੱਕਣ ਦਾ ਕੰਮ ਕੀਤਾ, ਔਰ ਅਸੀਂ ਵਡਭਾਗੀ ਹਾਂ ਕਿ ਅੱਜ ਉਹਨਾਂ ਦੇ ਜਨਮ ਦਿਨ ਤੇ ਅਸੀਂ ਸੰਗਤਾਂ ਨੂੰ ਸੰਬੋਧਨ ਕਰਨ ਵਾਸਤੇ ਆਏ ਹਾਂ ਔਰ ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਬਾਰੇ ਜਨਤਾ ਤੇ ਨਵੀਆਂ ਪੀੜ੍ਹੀਆਂ ਨੂੰ ਦੱਸਣ ਵਾਸਤੇ ਆਏ ਹਾਂ।
ਬਾਜਵਾ ਸਾਹਿਬ ਦੇ ਉੱਤੇ ਪਰਚਾ ਦਰਜ ਹੋਇਆ, ਉਹਨਾਂ ਤੇ ਕੀ ਕਹਿਣਾ ਚਾਹੁੰਦੇ ਸਮਨ ਦੇ
ਸੋ ਉਹਦੇ ਤੇ ਮੈਂ ਕਹਿਣਾ ਚਾਹੁੰਦਾ ਕਿ ਬਾਜਵਾ ਸਾਹਿਬ ਤੇ ਜਿਸ ਪ੍ਰਕਾਰ ਦਾ ਪਰਚਾ ਪੰਜਾਬ ਦੇ ਮੁੱਖ ਮੰਤਰੀ ਨੇ ਕੀਤਾ ਹੈ, ਮੈਂ ਸਮਝਦਾ ਕਿ ਇਹ ਬਦਲਾਖੋਰੀ ਦੀ ਭਾਵਨਾ ਨਾਲ ਕੀਤਾ ਹੈ। ਮਗਰਲੇ 3 ਸਾਲਾਂ ਤੋਂ ਪੰਜਾਬ ਦੇ ਮੁੱਖ ਮੰਤਰੀ ਬਹਾਨਾ ਭਾਲ ਰਹੇ ਸਨ ਕਿ ਕਿਵੇਂ ਨਾ ਕਿਵੇਂ ਮੈਂ ਪ੍ਰਤਾਪ ਸਿੰਘ ਬਾਜਵਾ ਨੂੰ ਕੋਈ ਨਾ ਕੋਈ ਪਰਚੇ ਦੇ ਵਿੱਚ ਉਲਝਾਵਾਂ। ਜਦੋਂ ਕੋਈ ਮੌਕਾ ਨਹੀਂ ਮਿਲਿਆ ਤਾਂ ਉਹਨਾਂ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ। ਕਿਹਾ ਕਿ ਹੈਂਡ ਗ੍ਰਨੇਡ ਦੀ ਜਿਹੜੀ ਇਹਨਾਂ
ਤਹਿ ਦਿਲੋਂ
ਦੇ ਕੋਲੇ ਇਨਫੋਰਮੇਸ਼ਨ ਹੈ, ਇਹ ਸਾਡੇ ਨਾਲ ਸਾਂਝੀ ਕਰਨ। ਭਾਈ, ਸਾਂਝੀ ਕਰਨੀ ਹੁੰਦੀ ਤਾਂ ਤੁਸੀਂ ਉਹਨਾਂ ਨੂੰ ਟੈਲੀਫੋਨ ਕਰ ਲੈਂਦੇ, ਤੁਹਾਡੀ ਪੰਜਾਬ ਦੀ ਪੁਲਿਸ ਟੈਲੀਫੋਨ ਕਰ ਲੈਂਦੀ। ਜਦੋਂ ਵਿਰੋਧੀ ਧਿਰ ਦੇ ਨੇਤਾ ਨੂੰ ਵਿਧਾਨ ਸਭਾ 'ਚ ਨਹੀਂ ਬੋਲਣ ਦਿੱਤਾ ਜਾ ਰਿਹਾ, ਉਹਨਾਂ ਨਾਲ ਕੋਈ ਗੱਲ ਕਰਨ ਲਈ ਤਿਆਰ ਨਹੀਂ, ਤਾਂ ਅੱਜ ਪੰਜਾਬ ਦਾ ਬੱਚਾ ਬੱਚਾ ਇਹ ਗੱਲ ਕਹਿੰਦਾ ਕਿ ਪੰਜਾਬ ਦੇ ਹਾਲਾਤ ਖਰਾਬ ਹੈ ਔਰ ਦਿਨ ਬ ਦਿਨ ਹੈਂਡ ਗ੍ਰਨੇਡ ਜਿਹੜੇ ਡਿੱਗ ਰਹੇ ਨੇ ਪੁਲਿਸ ਚੌਂਕੀਆਂ ਤੇ, ਮੰਦਰਾਂ ਤੇ, ਹਿੰਦੂ ਲੀਡਰਾਂ ਤੇ। ਅੱਜ ਹਰ ਬੰਦਾ ਕਹਿ ਰਿਹਾ ਵੀ ਕੱਲ ਨੂੰ ਹੋ ਸਕਦਾ ਹੈਂਡ ਗ੍ਰਨੇਡ ਡਿੱਗ ਪਏ। ਬਾਜਵਾ ਸਾਹਿਬ ਨੇ ਕੀ ਕਹਿਤਾ? ਪਰ ਅਖਬਾਰ ਦੀ ਖਬਰ ਹੈ ਕਿ 55 ਹੈਂਡ ਗ੍ਰਨੇਡ ਜਿਹੜੇ ਹੈ, ਉਹਨਾਂ ਚੋਂ 9 ਸਾਨੂੰ ਤਲਾਸ਼ ਨਹੀਂ ਹੋ ਰਹੇ, ਪੰਜਾਬ ਦੀ ਪੁਲਿਸ ਕਹਿ ਰਹੀ ਹੈ। ਅਖਬਾਰ 'ਚ ਲੱਗੀ, ਅਖਬਾਰ ਵਾਲਿਆਂ ਤੇ ਵੀ ਪਰਚਾ ਦੇ ਦਿਓ। ਬਾਜਵਾ ਸਾਹਿਬ ਨੇ ਕਿਹਾ ਮੈਨੂੰ ਇਨਫੋਰਮੇਸ਼ਨ ਹੈ, ਕਿਸੇ ਨੇ ਇਤਲਾਹ ਦਿੱਤੀ ਹੈ ਕਿ 50 ਹੈਂਡ ਗ੍ਰਨੇਡ ਆਏ ਵੇ ਔਰ ਕੱਲ ਨੂੰ ਕਿਤੇ ਹਾਲਾਤ ਨਾ ਖਰਾਬ ਹੋ ਜਾਣ। ਉਹਨਾਂ ਨੇ ਮੀਡੀਆ ਦੇ ਰਾਹੀਂ ਸੁਚੇਤ ਕੀਤਾ, ਲੇਕਿਨ ਉਹਨਾਂ ਨੇ ਸੁਚੇਤ ਕਰਨ ਲਈ ਉਹਨਾਂ ਤੇ ਕੋਗਨੀਜੈਂਸ ਲੈ ਲਿਆ ਗਿਆ, ਉਲਟਾ ਉਲਟਾ ਉਹਨਾਂ ਤੇ ਪਰਚਾ ਦਰਜ ਕਰਦਾ। ਡਰਾਉਣਾ ਚਾਹੁੰਦਾ ਹੈ ਮੁੱਖ ਮੰਤਰੀ, ਪਰ ਕਾਂਗਰਸੀ ਡਰਦੇ ਨਹੀਂ ਹੈ। ਇਹ ਤਾਂ ਗੱਲ ਮੈਂ ਵੀ ਕਹਿ ਰਿਹਾ, ਫਿਰ ਮੇਰੇ ਤੇ ਵੀ ਪਰਚਾ ਦੇ ਦਿਓ ਕਿ ਹੈਂਡ ਗ੍ਰਨੇਡ ਪੰਜਾਬ ਦੇ ਅੰਦਰ ਹੋਰ ਡਿੱਗ ਸਕਦੇ ਹਨ। ਪੰਜਾਬ ਦੀ ਪੁਲਿਸ ਸੁੱਤੀ ਪਈ ਹੈ। 48 ਦਿਨ ਪਹਿਲਾਂ ਕਹਿ ਦਿੱਤਾ ਗਿਆ ਸੀਗਾ ਕਿ ਕਿਸੇ ਹਿੰਦੂ ਲੀਡਰ ਤੇ ਹਮਲਾ ਹੋਣ ਵਾਲਾ, ਇੰਟੈਲੀਜੈਂਸ ਦਿੱਲੀ ਨੇ। ਇਹ ਕਹਿੰਦੇ ਸਾਡੀ ਇੰਟੈਲੀਜੈਂਸ ਨੂੰ ਤਾਂ ਪਤਾ ਨਹੀਂ। ਇਹਦਾ ਮਤਲਬ ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੰਦਰ ਤੇ ਹੈਂਡ ਗ੍ਰਨੇਡ ਡਿੱਗਿਆ। ਤੁਹਾਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਕਾਲੀਆ ਸਾਹਿਬ ਦੇ ਘਰ ਤੇ ਹੈਂਡ ਗ੍ਰਨੇਡ। ਤੁਹਾਡੀ ਇੰਟੈਲੀਜੈਂਸ ਤਾਂ ਫੇਲ ਹੈ। ਤੁਹਾਡੀ ਇੰਟੈਲੀਜੈਂਸ ਜਿਹੜੀ ਪੰਜਾਬ ਦੀ ਪੁਲਿਸ ਹੈ, ਉਹ ਤਾਂ ਵਿਰੋਧੀ ਧਿਰ ਦੀ ਆਵਾਜ਼ ਦਬਾਉਣ ਵਾਸਤੇ ਲੱਗੀ ਵੀ ਹੈ, ਨਾ ਕਿ ਉਹ ਹੈਂਡ ਗ੍ਰਨੇਡ ਤੇ ਦੋਸ਼ੀਆਂ ਨੂੰ ਭਾਲਣ ਵਾਸਤੇ। ਯਾਰ, ਇੱਥੇ ਕਿਹਾ ਗਿਆ, ਇਹਨਾਂ ਨੇ ਕਹਿ ਦਿੰਦੇ ਹਜੇ ਤਾਂ ਜਿਹੜੀ ਤੁਹਾਨੂੰ ਮੈਂ ਦੱਸਦਾ, ਮਜੀਠੇ ਹਲਕੇ ਦੇ ਵਿੱਚ ਪਤਾ ਨਹੀਂ ਕਿਹੜਾ ਮੰਡਾਲਾ ਕੇ, ਹਾਂ, ਉੱਥੇ ਹੈਂਡ ਗ੍ਰਨੇਡ ਦੀ ਘਟਨਾ ਵਾਪਰੀ ਸੀ, ਲੇਕਿਨ Punjab Police ਨੇ ਕਿਸੇ ਨੂੰ ਦੱਸਿਆ ਹੀ ਨਹੀਂ। ਇੱਥੇ ਜੇ ਹੈਂਡ ਗ੍ਰਨੇਡ ਫਟ ਜੇ, ਜੇ ਤੁਸੀਂ ਨਾ ਪਹੁੰਚੋ ਤਾਂ ਕਹਿ ਦਿੰਦੇ ਟਾਇਰ ਫਟਿਆ, ਸਿਲੰਡਰ ਫਟਿਆ। ਜਿੱਥੇ ਮੀਡੀਆ ਪਹੁੰਚੇ ਫਿਰ ਕਹਿੰਦੇ ਹੈਂਡ ਗ੍ਰਨੇਡ ਫਟ ਗਿਆ। ਪਤਾ ਨਹੀਂ ਕਿੰਨੇ ਫਟ ਗਏ ਤੇ ਕਿੰਨੇ ਫਟ।